ਚਾਹ ਤੁਸੀਂ ਬਣਨੀ ਰੱਖੀ ਹੋਈ ਆ ਤੇ ਉਹ ਉਬਲਦੀ ਪਈ ਆ। ਜੇ ਤੁਸੀਂ ਉਹਨੂੰ ਨਹੀਂ ਦੇਖੋਗੇ ਨਾ, ਤਾਂ ਉਹਨੇ ਉਬਲ ਕੇ ਥੱਲੇ ਡੁੱਲ ਜਾਣਾ। ਉਹਨੇ ਇਹ ਨਹੀਂ ਦੇਖਣਾ ਕਿ ਮੈਡਮ ਜੀ ਕੋਈ ਹੋਰ ਕੰਮ ਕਰਦੇ ਪਏ ਤੇ ਮੈਂ ਨਾ ਉਬਲਾਂ, <laughs> ਉਹਨੇ ਉਬਲ ਜਾਣਾ। ਸੋ ਇਦਾਂ ਹੀ ਤੁਹਾਡੀਆਂ ਅੱਖਾਂ ਬੰਦ ਕਰਨੇ ਦੇ ਨਾਲ ਪ੍ਰੋਬਲਮ ਦਾ ਸੋਲੂਸ਼ਨ ਨਹੀਂ ਹੋਣਾ। ਸੋਲੂਸ਼ਨ ਤੁਹਾਨੂੰ ਹੀ ਕੱਢਣਾ ਪੈਣਾ ਆਪਣੀ ਪ੍ਰੋਬਲਮਸ ਦਾ। ਸੋ ਸਭ ਤੋਂ ਵੱਡੀ ਗੱਲ ਇਹ ਹੋਊਗੀ, ਮੇਨ ਗੱਲ ਇਹ ਹੋਊਗੀ ਕਿ ਤੁਸੀਂ ਆਪਣੀ ਪ੍ਰੋਬਲਮਸ ਨੂੰ ਸਮਝੋ ਤੇ ਉਹਦੇ ਸੋਲੂਸ਼ਨ ਤੇ ਕੰਮ ਕਰੋ। ਪ੍ਰੋਬਲਮ, ਪ੍ਰੋਬਲਮ, ਪ੍ਰੋਬਲਮ ਦੇਖ ਦੇਖ ਕੇ ਉੱਥੇ ਹੀ ਨਾ ਝੂਰੀ ਜਾਓ, ਸੋਲੂਸ਼ਨ ਵੱਲ ਨੂੰ ਆਪਣਾ ਫੋਕਸ ਕਰੋ ਤੇ ਹਜ਼ਾਰਾਂ ਰਸਤੇ ਖੁੱਲ੍ਹ ਜਾਂਦੇ ਹੁੰਦੇ ਆ, ਠੀਕ ਹੈ। ਇਦਾਂ ਹੀ ਤੁਹਾਡਾ weight loss ਆ, ਉਹਨੇ ਵੀ ਵਧੀ ਜਾਣਾ ਆ, ਤੇ ਤੁਹਾਡੀ ਕੋਈ ਸਕਿਨ ਕੇਅਰ ਆ, ਉਹਨੇ ਵੀ ਵਧੀ ਜਾਣਾ। ਜੇ ਕੋਈ ਤੁਹਾਡੇ ਘਰ ਕੋਈ ਪ੍ਰੋਬਲਮ ਹੈਗੀ ਆ, ਕੋਈ ਇਸ਼ੂ ਹੈਗਾ ਆ, ਉਹਨੇ ਵੀ ਵਧੀ ਜਾਣਾ ਹੈ, ਉਹਨੇ ਘਟਣਾ ਨਹੀਂ ਜਦੋਂ ਤੱਕ ਤੁਸੀਂ ਉਹਦਾ ਸੋਲੂਸ਼ਨ ਨਹੀਂ ਕਰਦੇ। ਸੋਲੂਸ਼ਨ ਤਾਂ ਤੁਹਾਨੂੰ ਲੱਭਣਾ ਹੀ ਪੈਣਾ, ਜਿੱਦਾਂ ਮਰਜ਼ੀ ਲੱਭ ਲਓ, ਠੀਕ ਹੈ। ਮੇਰੀ ਹੈਲਪ ਦੀ ਲੋੜ ਹੈਗੀ weight loss ਦੇ ਵਿੱਚ, ਸਕਿਨ ਕੇਅਰ ਦੇ ਵਿੱਚ।